ਅੱਜ ਅਸੀਂ ਪਹੁੰਚੇ ਹਾਂ ਸਬ ਡਿਵੀਜ਼ਨ ਹਸਪੀਟਲ ਮੂਨਕ ਵਿਖੇ, ਜਿੱਥੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਇੰਚਾਰਜ, ਸੌਰੀ, ਹਲਕਾ ਇੰਚਾਰਜ ਲਹਿਰਾ ਗਾਗਾ ਤੋਂ ਸਰਦਾਰ ਪ੍ਰਗਟ ਸਿੰਘ ਜੀ ਗਾਗਾ, ਉਹਨਾਂ ਦੇ ਨਾਲ ਪੂਰੇ ਦੇ ਪੂਰੇ ਅਹੁਦੇਦਾਰ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਰਾਹੀਂ ਕਿ ਪਹੁੰਚੇ ਹੋਏ ਹਨ। ਆਪਾਂ ਇਹਨਾਂ ਨਾਲ ਵੀ ਗੱਲ ਕਰਾਂਗੇ ਵੀ ਕਿਸ ਸੰਬੰਧ ਦੇ ਵਿੱਚ ਪਹੁੰਚੇ ਨੇ। ਹੁਣ ਸਾਡੇ ਨਾਲ ਇੱਥੇ ਹਸਪੀਟਲ ਦੇ ਅੰਦਰ ਜੋ ਕਿ ਜੂਨੀਅਰ ਸਹਾਇਕ ਸਤੀਸ਼ ਕੁਮਾਰ ਜੀ, ਉਹਨਾਂ ਤੋਂ ਆਪਾਂ ਪੁੱਛਾਂਗੇ ਕਿ ਕੋਈ ਚਿੱਠੀ ਪੱਤਰ ਤੁਹਾਡੇ ਕੋਲ ਆਇਆ ਹੈ ਜਾਂ ਕੀ ਇਹ ਗੱਲਬਾਤ ਹੈ ਸਾਰੀ।
ਸਤਿ ਸ੍ਰੀ ਅਕਾਲ ਜੀ। ਦੇਖੋ, ਮੂਨਕ ਦੇ ਹਸਪਤਾਲ ਨੂੰ ਪ੍ਰਾਈਵੇਟ ਕਰਨ ਵਾਸਤੇ ਅਖਬਾਰਾਂ ਵਿੱਚ ਅਸੀਂ ਪੜ੍ਹਿਆ ਹੈ, ਸਾਡੇ ਕੋਲ ਟੀਮ ਵਿਜ਼ਿਟ ਕਰ ਗਈ ਆ ਕਿ ਚੰਡੀਗੜ੍ਹ ਤੋਂ ਕਿ ਹਸਪਤਾਲ ਨੂੰ ਪ੍ਰਾਈਵੇਟ ਕੀਤਾ ਜਾ ਰਿਹਾ ਹੈ। ਪਰ ਦੇਖੋ, ਪੰਜਾਬ ਸਰਕਾਰ ਵੱਲੋਂ ਹਰ ਇੱਕ ਸਟੇਜ ਦੇ ਉੱਤੇ ਸਾਡੇ ਮੁੱਖ ਮੰਤਰੀ ਵੱਲੋਂ ਬੋਲਿਆ ਜਾਂਦਾ ਹੈ ਕਿ ਅਸੀਂ ਗੋਇੰਦਵਾਲ ਦਾ ਜੋ ਥਰਮਲ ਪਲਾਂਟ ਹੈ ਉਹ ਖਰੀਦ ਕੇ ਸਰਕਾਰੀ ਕਰਤਾ, ਪ੍ਰਾਈਵੇਟ ਸੀ। ਉਹਦੇ ਵਾਸਤੇ ਮਾਨ ਸਾਹਿਬ ਹਰੇਕ ਸਟੇਜ ਦੇ ਉੱਤੇ ਸਪੀਚ ਦਿੰਦੇ ਨੇ ਕਿ ਉਸ ਪ੍ਰਾਈਵੇਟ ਸੀ, ਖਰੀਦਿਆ ਸਰਕਾਰ ਨੇ, ਸਰਕਾਰੀ ਕਰਤਾ, ਪਰ ਹਸਪਤਾਲਾਂ ਨੂੰ ਸਰਕਾਰ ਪ੍ਰਾਈਵੇਟ ਕਰਨ ਲੱਗੀ ਹੋਈ ਹੈ। ਜਿੱਥੇ ਗਰੀਬ ਲੋਕ ਆਉਂਦੇ ਨੇ, ਇਹ ਇਲਾਕੇ ਦਾ ਇਕਲੌਤਾ ਐਸ ਡੀ ਐਚ ਹਸਪਤਾਲ ਹੈ। ਹਲਕਾ ਲਹਿਰਾ ਦੇ ਨਾਲੋਂ ਤਿੰਨ ਪਿੰਡ ਜਾਂ ਚਾਰ ਪਿੰਡ ਹਲ- ਹਲਕਾ ਦਿੜਬਾ ਦੇ ਵਿੱਚ ਪੈਂਦੇ ਨੇ। ਅਠਾਸੀ ਪਿੰਡਾਂ ਨੂੰ ਸਾਂਭਣ ਵਾਲਾ ਇਹ ਇਕਲੌਤਾ ਹਸਪਤਾਲ। ਤੇ ਵੱਡੀ ਗੱਲ ਤਾਂ ਇਹ ਏਰੀਏ ਦੇ ਵਿੱਚ ਸਭ ਤੋਂ ਵੱਧ ਗਰੀਬ ਲੋਕ ਰਹਿੰਦੇ ਨੇ। ਹਰਿਆਣੇ ਦਾ ਬਾਰਡਰ ਪੈਂਦਾ ਹੈ, ਇੱਕ ਤੁਹਾਨੂੰ ਬਾਰਡਰ ਦੀ ਮਾਰ, ਜੋ ਸਰ ਉਹਦੇ ਪ੍ਰਾਈਵੇਟ ਘਰਾਣਿਆਂ ਦੇ ਵਿੱਚ ਕਾਰਪੋਰੇਟਿਵ ਘਰਾਣਿਆਂ ਦਾ ਜੇ ਸੈਂਟਰ ਦਾ ਵਿਰੋਧ ਕਰਦੇ ਨੇ ਮੁੱਖ ਮੰਤਰੀ ਸਾਹਿਬ, ਤੇ ਪੰਜਾਬ ਦੇ ਵਿੱਚ ਕਾਰਪੋਰੇਟਿਵ ਘਰਾਣੇ ਲੈ ਕੇ ਆ ਰਹੇ ਨੇ ਉਹ। ਤਾਂ ਇਸ ਕਰਕੇ ਇੱਕ ਸਰਕਾਰ ਦੀ ਬਹੁਤ ਮਾੜੀ ਫੈਸਲਾ ਮਾੜਾ ਫੈਸਲਾ ਹੈ। ਅਸੀਂ ਤੇ ਬੜੀ ਨਿੰਦਿਆ ਕਰਦੇ ਹਾਂ। ਤੇ ਹੋ ਸਕੇ ਜਿਵੇਂ ਅੱਜ ਜਥੇਬੰਦੀ ਆਈ ਹੈ, ਤੁਸੀਂ ਇਲਾਕੇ ਦੇ ਲੋਕਾਂ ਦਾ ਦਰਦ ਸਮਝਿਆ ਹੈ, ਕਿਉਂਕਿ ਸਾਡੇ ਇਲਾਕੇ ਦੇ ਵਿੱਚ ਸਾਨੂੰ ਪਤਾ ਹੈ ਇਹ ਹਸਪਤਾਲ ਕਿਵੇਂ ਬਣਿਆ ਸੀ। ਇਹ ਤੁਹਾਨੂੰ ਪਤਾ ਹੈ ਪੁਰਾਣੇ ਬਜ਼ੁਰਗੋਂ, ਕਿਵੇਂ ਤੁਸੀਂ ਲੜਾਈਆਂ ਲੜ ਕੇ, ਕਿਵੇਂ ਮਿਹਨਤਾਂ ਕਰਕੇ ਇਹ ਹਸਪੀਟਲ ਬਣਵਾਇਆ ਸੀ। ਜੇ ਪ੍ਰਾਈਵੇਟ ਹੱਥਾਂ ਦੇ ਵਿੱਚ ਚਲਾ ਜਾਂਦਾ ਹੈ, ਪ੍ਰਾਈਵੇਟ ਲੋਕਾਂ ਵਿੱਚ ਚਲਾ ਜਾਂਦਾ ਹੈ, ਤਾਂ ਲੋਕਾਂ ਦੀ ਲੁੱਟ ਪਹਿਲਾਂ ਜਿੱਥੇ ਹੋ ਰਹੀ ਸੀ ਉਹ ਹੋਰ ਵੱਧ ਜਾਏਗੀ। ਧੰਨਵਾਦ ਜੀ।
ਇਹ ਸਨ ਸਾਡੇ ਨਾਲ ਸਤੀਸ਼ ਕੁਮਾਰ ਜੀ, ਜੂਨੀਅਰ ਸਹਾਇਕ ਸਬ ਡਿਵੀਜ਼ਨ ਮੂਨਕ ਹਸਪੀਟਲ, ਜਿਨ੍ਹਾਂ ਨੇ ਵਿਸਤਾਰਪੂਰਵਕ ਜਾਣਕਾਰੀ ਦਿੱਤੀ। ਧੰਨਵਾਦ ਜੀ।
ਇਸ ਮੁੱਦੇ ਤੇ ਆਏ ਹੋ?
ਦਾਸ ਪ੍ਰਗਟ ਸਿੰਘ ਗਾਗਾ, ਹਲਕਾ ਇੰਚਾਰਜ। ਅੱਜ ਅਸੀਂ ਜਿਹੜਾ ਆਪਣਾ ਹਸਪੀਟਲ ਹੈ ਮੂਨਕ ਵਾਲਾ, ਇਹਨੂੰ ਸਰਕਾਰ ਠੇਕੇ ਤੇ ਦੇਣ ਜਾ ਰਹੀ ਹੈ। ਇੱਥੋਂ ਚੰਡੀਗੜ੍ਹ ਤੋਂ ਆ ਕੇ ਟੀਮ ਇੱਥੇ ਸਰਵੇ ਵੀ ਕਰ ਗਈ ਤੇ ਅਖਬਾਰਾਂ ਦੇ ਵਿੱਚ ਖਬਰਾਂ ਵੀ ਲੱਗੀਆਂ। ਅਸੀਂ ਇਹਦੇ ਸੰਬੰਧ 'ਚ ਆਏ ਹਾਂ, ਇੱਥੇ ਪਤਾ ਕਰਨ ਆਏ ਸੀ ਵੀ ਇਹ ਸੱਚਾਈ ਹੈ, ਤਾਂ ਅੰਦਰੋਂ ਸਾਨੂੰ ਪਤਾ ਲੱਗਿਆ ਵੀ ਇਹਦੀ ਸਰਵੇ ਜਿਹੜਾ ਹੋ ਗਿਆ, ਇਹਦਾ ਪ੍ਰੋਸੈਸ ਹੈ ਪ੍ਰਾਈਵੇਟ ਹੱਥਾਂ ਦੇਣ ਵਾਸਤੇ ਚੱਲ ਰਿਹਾ। ਜਦੋਂ ਕਿ ਆਪਣੇ ਇਸ ਇਲਾਕੇ ਦੇ ਵਿੱਚ ਆਪਣਾ ਪਛੜਿਆ ਏਰੀਆ ਹੈ, ਅੱਸੀ ਪਚਾਸੀ ਪਿੰਡ ਲੱਗਦੇ ਨੇ ਤੇ ਇਸ ਹਸਪੀਟਲ ਦਾ ਜਿਹੜਾ ਬਹੁਤ ਹੀ ਜ਼ਿਆਦਾ ਇਹ ਲੋਕਾਂ ਨੂੰ ਫਾਇਦਾ ਹੈ। ਇੱਥੇ ਡਾਕਟਰ ਪੂਰੇ ਕਰਨ ਦੀ ਬਜਾਏ, ਸਟਾਫ ਪੂਰਾ ਕਰਨ ਦੀ ਬਜਾਏ ਇਹਨੂੰ ਬਲਕਿ ਪ੍ਰਾਈਵੇਟ ਹੱਥਾਂ ਦੇ ਵਿੱਚ ਦੇਣ ਜਾ ਰਹੇ ਨੇ। ਅਸੀਂ ਇਹਦਾ ਇੱਥੇ ਬੰਦਾ ਜੇ ਡਾਕਟਰ ਪੂਰੇ ਹੋਣ, ਆਪਦੇ ਬੱਚਿਆਂ, ਆਪਦੇ ਪਰਿਵਾਰ ਦਾ ਹੋਰ ਇੱਥੇ ਇਲਾਜ ਕਰਵਾ ਸਕਦੇ ਨੇ, ਪ੍ਰਾਈਵੇਟ ਹੱਥਾਂ ਤੋਂ ਬਚ ਸਕਦੇ ਨੇ। ਅਸੀਂ ਦੁਬਾਰਾ ਫੇਰ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਇਹਨੂੰ ਸਰਕਾਰੀ ਰਹਿਣ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੂਰਨ ਜਾਣਕਾਰੀ ਦੇਣ ਦਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਸਰਦਾਰ ਪ੍ਰਗਟ ਸਿੰਘ ਜੀ ਗਾਗਾ, ਹਲਕਾ ਇੰਚਾਰਜ ਲਹਿਰਾ ਗਾਗਾ, ਆਪਣੇ ਪੂਰੇ ਅਹੁਦੇਦਾਰਾਂ ਦੇ ਨਾਲ ਜੋ ਕਿ ਅੱਜ ਮੂਨਕ ਹਸਪੀਟਲ ਦੇ ਵਿੱਚ ਪਹੁੰਚੇ ਨੇ। ਸਾਰਾ ਜਾਇਜ਼ਾ ਲੈਣ ਤੋਂ ਬਾਅਦ ਮੀਡੀਆ ਦੇ ਨਾਲ ਜਿਹੜੀ ਗੱਲਬਾਤ ਹੈ ਉਹ ਕੀਤੀ ਗਈ ਹੈ। ਇਸ ਦੇ ਨਾਲ ਹੀ ਮੈਂ ਬਲਦੇਵ ਸਿੰਘ ਸਰਾਓ, ਐਲਵੀਐਸ ਨਿਊਜ਼, ਜ਼ਿਲ੍ਹਾ ਇੰਚਾਰਜ ਸੰਗਰੂਰ, ਪੱਤਰਕਾਰ ਮੂਨਕ। ਦੇਖਦੇ ਰਹੋ ਐਲਵੀਐਸ ਨਿਊਜ਼। ਧੰਨਵਾਦ ਜੀ।